ਐਕਸ਼ਨ ਦੇ ਵਿੱਚ ਨਹੀਂ ਹਨ।
ਲੈ ਵੀ ਲਵੀ ਆ ਸੈਮੀਆਂ ਤੋਂ ਬਾਅਦ।
9 ਵਜੇ ਅਸੀਂ ਮੈਚ ਸ਼ੁਰੂ ਕਰ ਦਿਆਂਗੇ, ਜੇ ਅੱਜ ਸਮਾਂ ਲੱਗਾ ਤਾਂ।
ਮੈਂ ਤੇ ਹਰਪ੍ਰੀਤ ਨੇ ਹੈ। ਹਰਪ੍ਰੀਤ ਓਏ।
ਲੱਗੋ ਗੱਲਾਂ ਲੱਗਣਗੀਆਂ ਟਿਕਾਣੇ।
ਤੱਤੇ ਤੱਤੇ ਦੇਖ ਕਿਵੇਂ ਸਿਉਂ ਜਾਂਦਾ ਮਸ਼ੀਨ ਨਾਲ।
ਜਿਹੜੇ ਅਗਲੇ ਦੋ ਮੈਚ 65 ਤੇ ਹੋਣੇ ਆ, ਉਹ ਤੁਹਾਨੂੰ।
ਹਾਂਜੀ ਦੋਸਤੋ, ਪਿੰਡ ਝੋਰੜ ਰੋਹੀ ਦੇ ਵਿੱਚ ਅੱਜ ਦੂਜਾ ਦਿਨ ਹੈਗਾ ਤੇ ਤੁਹਾਨੂੰ ਆਪਾਂ ਥੋੜਾ ਜਿਹਾ ਮੈਚ ਦਿਖਾਵਾਂਗੇ ਉੱਥੇ। ਬਾਕੀ ਦਾ ਮੁੰਡੇ ਕਈ ਲਾਈਵ ਵੀ ਦੇਖ ਲੈਂਦੇ ਖਰਾ। ਚੱਲ ਆ ਇੱਥੇ ਰੇਹੜੀਆਂ, ਖਾਣ ਪੀਣ ਦਾ ਸਾਰਾ ਅੜੰਗਾ ਬੜੰਗਾ, ਕਿਸੇ ਨੇ ਕਿਵੇਂ ਵੀ ਕੁਝ ਖਾਣਾ ਹੈ ਤੁਸੀਂ ਖਾ ਸਕਦੇ ਹੋ।
ਜਗਮਾਲ ਵਾਲੀ ਚੋਕਾ ਖੇਡਿਆ ਪਹਿਲੀ ਵਾਰ ਵਿੱਚ ਕਹਿੰਦੇ
ਉਹ ਕਿਵੇਂ ਹੈ? ਆ ਆਪਣੇ ਪਿੰਡ ਦਾ ਹਲਵਾਈ ਦੋਂਦਾ ਸਿੰਘ। ਹਾਏ, ਇੱਥੇ ਸਾਰੀਆਂ ਖਾਣ ਪੀਣ ਦੀਆਂ ਸਟਾਲਾਂ ਲੱਗੀਆਂ ਨੇ। ਗਰਾਊਂਡ ਦੇ ਵਿੱਚ ਖੁੱਲੀ ਜਗ੍ਹਾ ਬਣੀ ਹੋਈ ਹੈਗੀ। ਕੋਈ ਵੀ ਦਰਸ਼ਕ ਵੀਰ ਆਉਂਦਾ ਹੈ, ਖਿਡਾਰੀ ਵੀਰ ਆਉਂਦਾ, ਆਪੋ ਆਪਦੇ ਸਾਧਨ ਇੱਥੇ ਮਸ਼ੀਨਰੀ ਖੜਾ ਸਕਦਾ ਹੈਗਾ। ਗਰਾਊਂਡ ਖੁੱਲਾ ਹੈਗਾ ਤੇ ਇਧਰਲੇ ਪਾਸੇ ਕਬੱਡੀ ਦਾ ਟੂਰਨਾਮੈਂਟ ਚੱਲੀ ਜਾਂਦਾ ਹੈਗਾ। ਦਰਸ਼ਕ ਵੀਰ ਪਹੁੰਚੇ ਹੋਏ ਨੇ। ਹਜੇ 12:30 ਦਾ ਟਾਈਮ ਹੋ ਗਿਆ, ਅੱਧਾ ਦਿਨ ਹੀ ਗਿਆ।
ਜ਼ੋਰ ਲੱਗਿਆ ਪਿਆ।
ਕੱਲ ਨੂੰ ਫਾਈਨਲ ਮੈਚ ਹੋਣਗੇ ਇੱਥੇ ਪਿੰਡ ਝੋਰੜ ਰੋਹੀ ਵਿੱਚ ਤੇ ਗਰਾਊਂਡ ਦਾ ਖੁੱਲੀ ਜਗ੍ਹਾ ਹੈਗੀ।
ਆਕਾਸ਼ ਆ ਗਿਆ ਜਗਮਾਲ ਵਾਲੀ ਦਾ।
ਕੱਲ ਨੂੰ ਸੋਨੂੰ ਇੱਥੇ ਮੁੰਡੇ ਕ੍ਰਿਕਟ ਵੀ ਖੇਡਦੇ ਹੁੰਦੇ ਆ ਇਹਦੇ ਵਿੱਚ।
ਤੇ ਉਹਦੀਆਂ ਵੀ ਗੱਲਾਂ ਲੱਗੀਆਂ ਟਿਕਾਣੇ। ਬੜਾ ਰੇਡ ਪਈ ਹੋਈ ਹੈ, ਮੁੰਡੇ ਤਿੰਨ ਤਿਆਰ ਬਰ ਤਿਆਰ ਹੈ। ਆਕਾਸ਼ ਕਬੱਡੀ ਪਾ ਰਿਹਾ ਹੈ, ਕੌਣ ਜੱਫਾ ਲਾਊ? ਮੁੰਡੇ ਡਸਕੇ ਵਾਲੇ ਅੱਜ ਮੇਲਾ ਜਿੱਤਣ ਨੂੰ ਫਿਰਦੇ ਆ, ਪਰ ਆਕਾਸ਼ ਕਹਿੰਦੇ ਭੱਜ ਆਇਆ, ਅੰਕ ਆਪਣੀ ਟੀਮ ਦੇ ਲਈ ਜੋੜ ਗਿਆ ਵੀ ਪੈਰ ਉਖੜਦੇ ਜਾਂਦੇ, ਸੱਟ ਵੱਜਦੀ ਧੱਕੇ ਦੀ, ਜ਼ੋਰ ਜਵਾਨੀ ਵਾਲਾ ਨੱਪਦਾ ਸਰੀਰ ਖੜੱਪੇ ਦੀ, ਜੋ ਚੁੱਲ੍ਹੇ ਉੱਤੇ ਧਰਿਆ ਪਾਣੀ ਭਰ ਭਰ ਉੱਬਲਦਾ, ਰਾਜੇ ਖੇਲੇ ਵੇਖ ਨਜ਼ਾਰਾ, ਉੜਦੀ ਹੋਈ ਧੁੱਦਲ ਦਾ, ਰਾਜੇ ਖੇਲੇ ਵੇਖ ਨਜ਼ਾਰਾ,
ਉੜਦੀ ਹੋਈ ਧੁੱਦਲ ਦਾ। ਆਓ ਸਾਹਮਣੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਵਿੱਕੀ, ਵਿੱਕੀ, ਵਿੱਕੀ ਤਿਆਰ ਬਰ ਤਿਆਰ, ਦੂਸਰੇ ਪਾਸੇ ਰਵੀ ਰੋਣ ਵਾਲਿਆ। ਹਾਂ, ਪਰ ਅੰਕ ਜਿਹੜਾ ਹੈ ਉਹ ਧਾਵੀ ਨੇ ਆਪਣੀ
ਦੋ ਜਾਫੀ ਲੱਗੇ ਸੀ ਰੇਡਰ ਨੂੰ।
ਮੈਚ
ਰੇਡਰ ਦਾ ਨੰਬਰ ਉਧਰ ਲਾਈਵ ਵੀ ਚੱਲੀ ਜਾਂਦਾ ਹੈ। ਸਟੇਜ ਦੇ ਉੱਤੇ ਬਾਬਾ ਜੀ ਬੈਠੇ ਨੇ।
ਗੱਲ ਉਹ ਬਣੀ ਪਈ ਆ ਮੇਰੇ ਵੀਰੋ।
ਦਰਸ਼ਕ ਵੀਰ ਇੱਥੇ ਬੜੇ ਹੁੰਮ ਹੁਮਾ ਕੇ ਪਹੁੰਚੇ ਨੇ।
ਸਾਹਮਣੇ ਆਕਾਸ਼ ਅਗਲੀ ਰੇਡ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ।
ਸੋਹਣੀ ਰੌਣਕ ਲੱਗੀ ਹੈ ਜੀ।
ਮੈਚ ਕਹਿੰਦੇ ਸਿਰੇ ਦਾ ਕਰ ਲੈਣ, ਕਿਸੇ ਟੀਮ ਨੂੰ ਕੋਈ ਬਾਹਲੀਆਂ ਆਵਾਜ਼ਾਂ ਨਹੀਂ ਦੇਣੀਆਂ, ਨਾਲ ਓਪਨ ਵਾਲੇ ਮੁੰਡੇ ਉਹ ਵੀ ਤਿਆਰੀ ਫੜ ਲੈਣ।
ਸਟੇਜ ਦੇ ਉੱਤੇ ਬਾਬਾ ਜੀ ਤੇ ਮੁੱਖ ਮਹਿਮਾਨ ਪਿੰਡ ਦੇ ਗ੍ਰਾਮ ਪੰਚਾਇਤ ਸਰਪੰਚ ਸਾਹਿਬਾਨ ਬੈਠੇ ਨੇ।
ਉਧਰਲੇ ਪਾਸੇ ਲੁੱਟ ਵੱਜੂਗੀ ਜੀ
ਡੇਰਾ ਬਾਬਾ ਨਾਗਾ ਜੀ ਸਟੇਡੀਅਮ ਝੋਰੜ ਰੋਹੀ,
ਟੱਪਦਾ ਹੁੰਦਾ ਹੈ। ਗੱਲਾਂ ਪਿੱਥੋਂ ਵਾਲੇ ਖਰਾਜੀ ਦਾ ਕਦੇ ਸਮਾਂ ਸੀ।
ਡੇਰਾ ਬਾਬਾ ਨਾਗਾ ਜੀ ਯੁਵਾ ਕਲੱਬ ਝੋਰੜ ਰੋਹੀ।
ਖਰਾਜੀ ਦਾ ਭੰਗੜਾ ਲੋਕ ਕਹਿੰਦੇ ਅੱਜ ਵੀ ਯਾਦ ਕਰਦੇ ਆ ਮੇਰੇ ਮਿੱਤਰੋ। ਸਮੇਂ ਉਡੀਕ ਹੁੰਦੀ ਆ ਖੇਡ ਮੇਲੇ ਦੀ ਤੇ ਗਰਾਊਂਡ ਆ ਜਿਹੜਾ ਕਲੀਅਰ ਰੱਖਣਾ, ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ ਹਨ।
ਨਵੀਂ ਨਵੀਂ ਆ ਸੈਮੀਆਂ ਤੋਂ ਬਾਅਦ ਆਪਾਂ ਨਾ ਦੋ ਸੈਮੀ ਹੋਰ ਕਰਾਵਾਂਗੇ।
ਠੀਕ ਹੈ ਜੀ। ਮੈਂ ਵੀ ਨੰਬਰਦਾਰ ਜੀ।
56 ਦੇ ਸੈਮੀ ਹੈ ਸੀਰ ਤੇ ਡਾਟਾ ਸਾਰ, ਇਹ ਟੀਮਾਂ ਸੂਰੇ ਵਾਲਾ ਤੇ ਡਸਕਾ, ਇਹ ਟੀਮਾਂ ਤਿਆਰ ਰਹਿਣ। 56 ਵਾਲੀਆਂ ਟੀਮਾਂ ਤਿਆਰ ਰਹਿਣ।
ਲੱਤਾਂ ਖਿਡਾਰੀ ਦੀਆਂ ਮਸਲੀਆਂ ਦੀਆਂ ਕਿਵੇਂ ਬਰਿਆ ਕੇ ਮੈਸ ਨਹੀਂ ਚੋਂਦੇ ਹੁੰਦੇ, ਉਵੇਂ ਕਰਦੇ ਹੈਗੇ।
ਜਿਹੜੀ ਸ਼ੁਰੂਆਤ ਹੋਵੇਗੀ ਅਸੀਰ ਤੇ ਡਾਟਾ ਸਾਰ, ਸੂਰਿਆ ਤੇ
ਨਾ ਸਾਹਮਣੇ ਕਹਿੰਦੇ ਵੀ ਨੌਜਵਾਨ ਦੇ ਸਿੱਧੇ ਬਹੁਤ ਤਗੜੇ ਪੁਆਇੰਟ ਦਾ ਵਾਧਾ ਫੇਰ ਆਪਣੀ ਟੀਮ ਲਈ ਨਤੀਜੇ ਲਈ ਕਰ ਗਿਆ। ਮੈਚ ਸਮਾਪਤ, ਨਤੇਹਾ ਜਿੱਤ ਗਈ ਜੀ। ਨਤੇਹਾ ਦੀ ਟੀਮ ਜੇਤੂ ਰਹੀ ਹੈ। ਮੈਂ ਵੀ ਝੰਡੇ ਵਾਲੇ 21 ਤੇ 23 ਨੂੰ ਨਟਾਰ ਤੇ ਸਲਾਰਪੁਰ 12:30 ਤੋਂ ਬਾਅਦ ਜਿਹੜੀਆਂ ਆ ਗਈਆਂ, ਉਹ ਮੱਲੇ ਵਾਲੇ ਵਾਂਗੂ ਦੇ ਬੇਗੋ ਨੂੰ ਘਰ ਨੂੰ ਆਉਣਗੀਆਂ। ਘੜੀ ਦਾ ਟਾਈਮ ਦੇਖ ਕੇ ਤੁਰੋ ਵੀਰ ਬਣ ਕੇ, ਕੋਈ ਮੈਚ ਕਿਸੇ ਦਾ ਅੱਗੇ ਪਿੱਛੇ ਨਹੀਂ ਹੋਣਾ ਜ਼ਰੂਰ। ਜਿਹੜਾ ਮੇਲਿਆਂ ਦਾ ਸ਼ਡਿਊਲ ਉਧਰ ਚੱਲੀ ਜਾਂਦਾ 6 ਵਜੇ ਫਾਈਨਲ ਵਾਲਾ, ਉਹ 6 ਹੀ ਹੋ ਜਾਣਾ। 9 ਵਜੇ ਅਸੀਂ ਮੈਚ ਸ਼ੁਰੂ ਕਰ ਦਿਆਂਗੇ। ਜੇ ਅੱਜ ਸਮਾਂ ਲੱਗਾ ਤਾਂ ਅੱਜ ਵੀ ਇੱਕ ਦੋ ਪੈਂਟ ਦੇ ਕਰਾ ਜਿੰਨੇ ਕੋਈ ਕਰਾ ਸਕਦੇ ਆ। ਪਰ ਜਿਹੜੀ ਇਹਨਾਂ ਵੀਰੇ ਸਰਦੂਲਗੜ੍ਹ ਵਾਲੇ ਤੇ ਆ ਗਈਆਂ ਦੋਨੇ, ਚੱਲ ਇਹਨਾਂ ਨੂੰ ਖੜਾ ਦੇ ਬਈ, ਫਿਰ ਆਪਾਂ ਤਾਂ ਖੜਾਉਣਾ ਹੀ ਹੈ। ਦੂਜੀਆਂ ਟੀਮਾਂ ਬਹਿ ਜਾਓ ਵੀਰੇ ਦੋਨੇ, ਮੱਲੜੀ ਵਾਲੇ ਮੁੰਡੇ ਤੇ ਥਰਾਜ ਵਾਲੇ ਬੈਠ ਜਾਣ। ਫੱਗੂ ਤੇ ਜਟਾਣਾ ਇਹ ਮੱਲੜੀ ਦੇ ਥਰਾਜ ਤੋਂ ਬਾਅਦ ਬੈਠ।
ਹੈਲੋ।
ਝੋਰੜ ਰੋਹੀ ਦੇ ਓਪਨ ਦੇ ਖਿਡਾਰੀ।
ਮੈਚ ਜਿਹੜਾ ਖੇਡਿਆ ਜਾ ਰਿਹਾ, ਇੱਕ ਪਾਸੇ ਮੁੰਡੇ ਕਹਿੰਦੇ ਪਿੰਡ ਵਾਲੇ ਆ, ਖੇਡ ਮੈਦਾਨ ਦੇ ਵਿੱਚ ਸਿਰੇ ਦੇ ਮੈਚ ਹੈ ਕਬੱਡੀ ਉੱਪਰ ਦੇ ਖੇਡੇ ਜਾ ਰਹੇ ਹੈ। ਜੱਸੀ ਵਰਗੇ ਆ ਕਹਿੰਦੇ ਮੁੰਡੇ ਇਧਰਲੇ ਪਾਸੇ ਆ, ਕਹਿੰਦੇ ਜੱਸੀ ਆ ਮੇਰੇ ਮਿੱਤਰੋ, ਜਦੋਂ ਜੱਫਾ ਲੱਗੋ ਗੱਲਾਂ ਲੱਗਣਗੀਆਂ ਟਿਕਾਣੇ। ਮੈਚ ਸਿਰੇ ਦਾ ਕਹਿੰਦੇ 100 ਫੁੱਟੀ ਰੋਡ ਦੇ ਉੱਪਰ ਗੱਲਾਂ ਚੱਲਦੀਆਂ। ਤੰਦੂਰੀ ਹੱਟ ਵਾਲਾ ਜੱਸੀ ਐਨ ਬੱਲੇ ਬੱਲੇ ਕਰਵਾ ਗਿਆ ਮੇਰੇ ਪੰਜਾਬੀ ਵੀਰੋ। ਉਹ ਵਾਹ ਓਏ ਜੱਸੀ, ਉਹ ਜਿਹਨੂੰ ਜਿਹਨੂੰ ਜੱਫਾ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰੋ। ਉਧਰ ਪਾਲੀ ਵਪਾਰੀ ਕਹਿੰਦਾ ਵੀ 100 ਜੱਸੀ ਦੇ ਲਈ ਆਪਣੇ ਵੱਲੋਂ ਕਰ ਦਿਓ। ਮੈਚ ਸਿਰੇ ਦੇ ਖੇਡੇ ਜਾ ਰਹੇ ਆ। ਨਾਲ ਹੀ ਅਗਲੇ ਮੈਚ ਦੀਆਂ ਟੀਮਾਂ ਥਰਾਜ ਹਰਿਆਣਾ ਤੇ ਮੱਲੜੀ, ਆਜ਼ਾਦ ਕਲੱਬ ਫੱਗੂ ਤੇ ਸਾਈਂ।
ਹੇਠ ਗਰਾਊਂਡ ਦੇ ਲਾਗੇ ਪੁੱਜ ਜਾਣ। ਜੱਸੀ ਵਰਗਿਆਂ ਦੀ ਗੱਲ ਚੱਲਦੀ ਹੈ, ਮਨਜੀਤ ਕੁਲਦੀਪ ਵਰਗੇ ਖੇਡਿਆ, ਲੱਖੇ ਮੀਨੀ ਉਹਨਾਂ ਦੀ ਗੱਲ ਹੋਈ ਹੈ, ਪਰ ਫੈਸਲਾ ਕੀ ਹੈ? ਅੰਕ ਝੋੜਾਂ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਆਰ ਪਾਉਣ ਦੇ ਲਈ ਸਰਦੂਲਗੜੀਆ 10, 11, 12 ਫਰਵਰੀ ਹੋਣੀ ਹੈ। ਵੱਡਾ ਕਬੱਡੀ ਕੱਪ ਉਹ ਸਰਦੂਲਗੜ੍ਹ ਦੇ ਵਿੱਚ ਖੇਡਿਆ ਜਾਵੇਗਾ। ਜੱਸੀ ਦਾ ਦੂਜਾ ਜੱਫਾ, ਦੂਜਾ ਜੱਫਾ, ਦੂਜਾ ਜੱਫਾ, ਤਾੜੀਆਂ ਤਾੜੀਆਂ ਜ਼ੋਰਦਾਰ ਮਾਰ ਦਈਏ।
ਉਹ ਪਾ ਓਏ ਜੱਸੀ, ਪਾ ਓਏ ਜੱਸੀ। ਮੈਚ ਸਿਰੇ ਦਾ ਪਾਲੀ ਐਨ ਭਾਰੀ ਜਿਹਾ ਸਰੀਰ, ਪਰ ਦੂਸਰੇ ਪਾਸੇ ਆ ਸਰਦੂਲਗੜੀਆ। ਹੁਣ ਮੇਰੇ ਪੰਜਾਬੀ ਵੀਰੋ ਭੱਜ ਗਈ ਕੈਂਚੀ, ਮੋਟੇ ਪੱਤਾਂ ਨੂੰ ਵੀ ਕਹਿੰਦੇ ਖਿੱਚ ਵੱਜ ਗਈ ਹੈ, ਲੱਗਦਾ ਜ਼ੋਰ। ਆਓ ਸਾਹਮਣੇ ਮੇਰੇ ਪੰਜਾਬੀ ਵੀਰੋ, ਦੇ ਪੰਪ ਤੇ ਪੰਪ ਤੇ ਪੰਪ ਤੇ ਪੰਪ, ਪਰ ਆ ਜੱਫਾ ਲਾ ਗਿਆ, ਅੰਕ ਜਾਫੀਆਂ ਦੇ ਲਈ ਆ ਗਿਆ। ਲੈ ਵੀ ਜੱਸੀ, ਹੁਣ ਕਹਿਣਾ ਪੈਣਾ, ਕਹਿਣਾ ਪੈਣਾ ਸਾਥੀਆਂ ਨੂੰ ਵੀ ਜੱਫੇ ਮੈਂ ਤੇ ਦੋ ਲਾਤੇ ਆ, ਹੁਣ ਗੱਲ ਬਣ ਜਾਣੀ ਹੈ। ਜੱਫਾ ਲਾ ਗਿਆ ਇਧਰਲੇ ਪਾਸੇ ਜੱਸੀ ਤੰਦੂਰੀ ਹੱਟ ਵਾਲਾ ਕਰੋ ਬੱਲੇ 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 ਬੱਲੇ, ਤਗੜਾ ਜੋਰ। ਕਬੱਡੀ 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 ਕਬੱਡੀ।
ਓਏ ਲਗਾਤਾਰ ਤੀਜਾ ਜੱਫਾ, ਤਾੜੀਆਂ ਮਾਰੋ ਯਾਰ ਜ਼ੋਰਦਾਰ। ਐਨ ਮੁੰਡਾ ਸਿਰਾ ਕਰੀ ਤੁਰਿਆ ਆਉਂਦਾ ਹੈ। ਆਹ ਰੇਡ ਪਾਉਣ ਦੇ ਲਈ ਮੁੰਡਾ ਫੇਰ ਅੱਗੇ ਵੱਲ ਵਾਧਾ ਹੋਇਆ ਹੈ।
ਮੇਰੇ ਮਿੱਤਰੋ, ਗਗਨੇ ਦੀ ਰੇਡ ਪੈਂਦੀ ਹੈ, ਰਾਮਪੁਰ ਵਾਲੇ ਗਗਨੇ ਨੇ ਦੁਨੀਆ ਬਣਾਈ ਹੈ।
ਓਏ ਗਾਲ ਨਾ ਦੇ, ਗਾਲ ਨਾ ਦੇ।
ਆਓ ਸਾਹਮਣੇ ਲੈ ਵੀ ਗੱਲ ਟਿਕਾਣੇ, ਗੱਲ ਟਿਕਾਣੇ ਲੱਗੂ ਮੇਰੇ ਮਿੱਤਰੋ, ਜਾਂ ਗਗਨਾ ਭੱਜੂ ਮੇਰੇ ਮਿੱਤਰੋ, ਜਾਂ ਜੱਫਾ ਲੱਗੂ ਮੇਰੇ ਮਿੱਤਰੋ। ਅੰਕ ਰੇਡਰ ਦੇ ਲਈ ਆ ਗਿਆ ਸਾਂਝੇ ਤੌਰ ਤੇ ਜੋ ਫੈਸਲੇ ਹੋਏ ਆ, ਕਿਉਂਕਿ ਜਾਫੀ ਦਾ ਜਿਹੜਾ ਪਹਿਲਾ ਪੈਰ ਆ ਨਾ ਉਹ ਬਾਹਰ ਹੋ ਗਿਆ ਸੀ, ਉਹਨਾਂ ਨੇ ਕਲੀਅਰ ਵੀ ਕਰਨਾ ਜ਼ਰੂਰੀ ਆ ਯਾਰ। ਹਾਂ, ਉਹ ਪੁਆਇੰਟ ਜਿਹੜਾ ਉਹ ਰੇਡਰ ਦੇ ਲਈ ਆ ਗਿਆ। ਸਿਰੇ ਦਾ ਮੈਚ ਖੇਡਿਆ ਜਾ ਰਿਹਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰੋ ਯਾਰ ਜੇ ਮੈਚ ਵਧੀਆ ਲੱਗ ਰਿਹਾ। ਪਿੰਡਾਂ ਦੇ ਮੁੰਡੇ ਆ, ਦਿਓ ਹੌਸਲਾ। ਇਹ ਵੀ ਜੱਸੀ ਆ ਨੰਬਰਦਾਰ, ਆ ਨੰਬਰਦਾਰ, ਦੂਜਾ ਜੱਫਾ ਨੰਬਰਦਾਰ ਦਾ, ਓਏ ਦੂਜਾ ਜੱਫਾ ਨੰਬਰਦਾਰ ਦਾ, ਦੂਜਾ ਜੱਫਾ ਨੰਬਰਦਾਰ ਦਾ। ਓਏ ਹਟ ਜਾ, ਹਟ ਤੇ ਵਿਸਲਾਂ ਵੱਜ ਗਈਆਂ। ਹਾਂ, ਹਟ ਜਾ ਨੰਬਰਦਾਰਾ, ਤੇਜ਼ ਹੈ। ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਲੈ ਵੀ ਉਧਰਲੇ ਪਾਸੇ ਰੇਡ ਪਾਉਣ ਲਈ ਮੁੰਡਾ ਖੇਡ ਮੈਦਾਨ ਦੇ ਵਿੱਚ ਸ਼ਰਨ ਆ ਗਿਆ। ਦੀਪ ਬਾਈ ਕਰੇ ਸਿਫਤ ਮੁੰਡੇ ਦੀ।
ਆਹ ਰੇਡ ਪੈ ਗਈ ਹੈ ਕੁਲਦੀਪ ਫੌਜੀ ਵਰਗੇ, ਰਵੀ ਫੌਜੀ ਵਰਗੇ, ਮਨਜੀਤ ਵਰਗੇ, ਸਾਰੇ ਕਹਿੰਦੇ ਹਨ ਸਿਰੇ ਦਾ ਖੇਡ ਵਿਖਾਈ ਹੈ। ਕਦੇ ਸਮਾਂ ਉਹਨਾਂ ਮੁੰਡਿਆਂ ਦਾ, ਪਰ ਅੱਜ ਸਮਾਂ ਆ ਮੁੰਡਿਆਂ ਦਾ ਹੈ। ਸਰਦੂਲਗੜੀਆ ਇਸ ਵੇਲੇ ਪਰ ਅੰਕ ਇਹ ਪਿੰਡ ਦੀ ਟੀਮ ਦੇ ਲਈ ਜੁੜਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਫੇਰ ਅੱਗੇ ਵੱਲ ਵਧਿਆ ਹੋਇਆ ਹੈ। ਮੇਲਾ ਚੱਲਦਾ ਹੈ, ਚਾਜਾ ਚੜ੍ਹਦਾ, ਚਾਜਾ ਚੜ੍ਹਦਾ, ਮੁੰਡੇ ਤਿਆਰ ਬਰ ਤਿਆਰ ਹੈ ਗੁਰਪ੍ਰੀਤ ਵਰਗੇ। ਪਰ ਜੱਸੀ ਫੇਰ ਇਹ ਤੇ ਅੱਜ ਹਰਖੇ ਫਿਰਦੇ ਆ, ਇਹ ਤੇ ਅੱਜ ਹਰਖੇ ਫਿਰਦੇ ਆ, ਉਹ ਕਰਦੇ ਆ ਕਮਾਲ। ਘਲਾੜੀ ਦੇ ਵਿੱਚ ਪਾਉਣ ਵਾਲੀ ਗੱਲ ਹੋ ਗਈ ਹੈ। ਪਰ ਇੱਕ ਪਾਸੇ ਸਰਦੂਲਗੜੀਆ ਲੱਗਦਾ ਚੋਰ, ਜੱਸੀ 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 ਉਹ ਕਰ ਗਿਆ ਕਮਾਲ।
ਓਏ ਇੱਕ ਵਾਰੀ ਤਾੜੀਆਂ ਜ਼ੋਰਦਾਰ, ਇਹ ਜੱਸੀ ਆ।
ਉਧਰ ਸੰਤ ਬਾਬਾ ਸੁਦਾਮਾਨੰਦ ਜੀ, ਉਹਨਾਂ ਕਨੀਓ ਪਿੰਡ ਦੀ ਟੀਮ ਦੇ ਲਈ 1100 ਰੁਪਇਆ ਆਇਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ। ਰੇਡ ਪੈ ਗਈ ਹੈ ਰਵੀ ਕਿਹੜੀ ਸਰਦਾਰ।
ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਪੁੱਜ ਗਿਆ, ਲੱਗਦਾ ਜ਼ੋਰ ਇਧਰਲੇ ਪਾਸੇ ਆ ਜਾਫੀ ਵੀ ਕਮਾਲ ਦਾ ਹੈ। ਆਓ ਸਾਹਮਣੇ ਮੇਰੇ ਵੀਰੋ, ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਲੋਕ ਕਹਿੰਦੇ ਨੇ ਇੱਕ ਰੇਡ ਪੁਲਸੀਏ ਦੀ ਪਵਾ ਦੋ ਨਾ ਤੇ ਗੱਲ ਬਣ ਜਾ ਰਹੀ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਪੈਂਦੀ ਰੇਡ। ਲੈ ਵੀ ਨੰਬਰਦਾਰ, ਸਾਰੀ ਗੱਲ, ਉਹ ਸਾਰੀ ਗੱਲ ਤੇਰੇ ਤੇ ਖੜੀ ਆ।
ਗਗਨੇ ਦੇ ਲਈ ਲੱਖੀ ਖਾਲਸਾ ਜੀ ਵੱਡਾ ਮਾਣ ਪੈਦਾ ਕਰਦੇ ਆ। ਇਹਨਾਂ ਨੇ ਤਾਂ ਇੱਕ ਤਰਫੀ ਕਰ ਦਿੱਤਾ ਹੈ। ਇਹਨਾਂ ਨੇ ਤਾਂ ਕੰਮ ਇੱਕ ਤਰਫੀ ਕਰ ਦਿੱਤਾ ਹੈ। ਆਹ ਰੇਡ ਪਈ ਹੈ ਖੇਡ ਮੈਦਾਨ ਦੇ ਵਿੱਚ, ਪਰ ਉਧਰਲੇ ਪਾਸੇ
ਹਾਂ, ਆਓ ਸਾਹਮਣੇ ਲੈ ਵੀ ਗੁਰਮੀਤ ASI ਸਾਹਿਬ ਨੇ, ਉਹਨੂੰ ਬੇਨਤੀ ਹੈ ਵੀ ਪ੍ਰਬੰਧਕ ਕਹਿੰਦੇ ਵੀ ਜਾਂ ਤੇ ਜਾਫ ਲੈਣ ਦੇ ਵਿੱਚ ਖੜ ਜੇ ਜਾਂ ਰੇਡ ਪਾ ਦੇ, ਡਿਮਾਂਡ ਵੱਡੀ ਹੈ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਇਹ ਵੀ ਗੱਲਾਂ ਚੱਲੀਆਂ, ਹਰਿਆਣਾ ਪੁਲਿਸ ਦੇ ਮੁਲਾਜ਼ਮ ਸਾਹਿਬਾਨ ਖੇਡ ਰਹੇ ਹੈ, ਪਰ ਇਧਰਲੇ ਪਾਸੇ ਨੰਬਰਦਾਰ ਜੱਸੀ ਗਿਆਨੀ ਵਰਗੇ ਵਿਚਕਾਰ ਪੱਟਾਂ ਤੇ ਥਾਪੀਆਂ, ਹੁਣ ਲਾਊ ਜੱਫਾ ਜੱਸੀ, ਗੱਲ ਬਣ ਜਾਣੀ ਹੈ। ਉਧਰਲੇ ਪਾਸੇ ਆਓ ਸਾਹਮਣੇ ਮੇਰੇ ਵੀਰੋ, ਅੰਕ ਜਿਹੜਾ ਪਰ ਉਹ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਲਈ ਮੁੰਡਾ ਕਹਿੰਦੇ ਇਧਰਲੇ ਪਾਸੇ ਗਗਨ ਆ ਗਿਆ।
ਇਹ ਗਗਨ ਆ ਗਿਆ ਹੈ। ਕਦੇ ਰਾਪਰ ਦਾ ਗਗਨਾ ਖੇਡਿਆ ਹੈ ਇਹਨਾਂ ਖੇਡ ਮੈਦਾਨਾਂ ਦੇ ਵਿੱਚ। ਚੰਡੋੜੀ ਵਾਲੇ ਗਗਨ ਦੀ ਗੱਲ ਚੱਲੀ ਹੈ, ਸਭਰਾਵਾਂ ਵਾਲੇ ਗਗਨ ਦੀ ਗੱਲ, ਸੂਰੇ ਵਾਲੇ ਗਗਨ ਦੀ ਗੱਲ। ਪਰ ਆ ਉਧਰ ਜਗਜੀਤ ਦੀ ਉਹਨਾਂ ਕਨੀ ਵੀ ਪਿੰਡ ਦੀ ਟੀਮ ਦੇ ਲਈ ਵੱਡਾ ਮਾਣ ਆਇਆ ਹੈ। ਪਿੰਡ ਦੀ ਟੀਮ ਜਿੱਤ ਗਈ ਹੈ, ਮੈਚ ਸਮਾਪਤ।
ਲੈ ਵੀ ਉਧਰ ਸਾਡਾ ਕਹਿੰਦੇ ਗਗਨ ਕੈਨੇਡਾ ਭਰਾ ਸਾਡਾ। ਸੱਤ ਵਿੱਘਿਆਂ ਨੂੰ ਥੁੱਕ ਲਾ ਕੇ ਲੱਥਿਆ ਮੂਲ ਆੜ੍ਹਤੀਏ ਦੀ ਸੜੀ ਦੀ ਦੁਕਾਨ ਦਾ। ਸਾਡੇ ਬੈਂਕਾਂ ਦੇ ਅਕਾਊਂਟ ਕਿੱਥੋਂ ਭਰਨੇ, ਖਾਲੀ ਰਹਿੰਦੇ ਕੁੜਤੇ ਦੇ ਗੀਜੇ ਵੇ, ਰੱਬ ਨੂੰ ਜਲਾ ਕੇ ਪੀੜ੍ਹੀ ਚਾੜਦੀ, ਲੱਡੂ ਪਾਈਆ ਦੇ ਕੇ ਭਾਣਦੀ ਆ ਪੀਜੇ ਵੇ। ਗੱਲਾਂ ਕਹਿੰਦੇ NRI ਮੁੰਡਿਆਂ ਦੀਆਂ ਚੱਲੀਆਂ ਤੇ ਮੁੰਡਿਆਂ ਦਾ ਕਹਿੰਦੇ ਵੱਧ ਚੜ੍ਹ ਕੇ ਹਰ ਸਾਲ ਵੱਡਾ ਯੋਗਦਾਨ ਹੁੰਦਾ ਹੈ। ਤੇ ਅੰਮ੍ਰਿਤ ਕਹਿੰਦੇ ਮੇਰੇ ਵੀਰੋ, ਅੱਜ ਪਿੰਡ ਦੇ ਮੇਲੇ ਤੇ ਪਹੁੰਚਿਆ ਹੋਇਆ ਮੁੰਡਾ ਹੈ।
ਆ ਕੇਸਾਧਾਰੀ ਖਿਡਾਰੀ ਆਪਣੇ।
ਆ ਮੇਰਾ ਚਾਚਾ ਫੜ ਲਾ। ਪਲੇਟ ਫੁੱਟੀ ਆ ਓਏ। ਹਾਂ ਚਾਚਾ, ਆ ਕਿੱਡੇ ਕਿੱਡੇ ਖੁੱਦਮਾਈਆਂ ਲੰਗਾਂ ਸੀ ਦੋ, ਮੈਂ ਤੇ ਹਰਪ੍ਰੀਤ ਨੇ। ਹੈ ਹਰਪ੍ਰੀਤ ਓਏ, ਆ ਦੋ ਖੁੱਦਮਾਈਆਂ ਲੰਗਾਂ ਸੀ ਇਹ ਤੋਂ ਬਾਈ ਤੋਂ।
ਆਲੂ ਟਿੱਕੀ ਜੀ।
ਉਹ ਦਹੀਂ ਦਾ ਪਾਤੀ, ਲੱਸੀ ਦਾ ਗਲਾਸ ਵੀ ਦੇ ਦੇ।
ਲੱਸੀ ਦਾ ਕਰਾਰਾ ਪਾਣੀ ਦੇਊਗਾ।
ਆ ਮੇਰਾ ਚਾਚਾ ਪੋਪਕਾਰਨ ਵੇਚਦਾ ਹੈ। ਤੁਰਤ ਇਹਦੇ ਵਿੱਚ ਪਾ ਕੇ ਤੁਰਤ ਤੱਤੇ ਤੱਤੇ ਦੇਖ ਕਿਵੇਂ ਸਿਉਈ ਜਾਂਦਾ ਮਸ਼ੀਨ ਨਾਲ। ਪੈਕਟ ਮੈਂ ਸਸਤਾ ਕਰ ਰੱਖਿਆ ਹੈ। ਇਹਦਾ ਰੇਟ ਵਧਿਆ ਹੀ ਨਹੀਂ, ਉਹੀ ਹੈ ਸਦਾ ਬਹਾਰ ਆ ਬਈ। ਮੱਕੀ ਦੇ ਕੋਲੇ ਇੱਕ ਕੱਪ ਪਾਉਂਦਾ ਇਹਦੇ ਵਿੱਚ। ਤੇ ਬੱਚੇ ਦੇਖੋ ਨੰਨੇ ਮੰਨੇ। ਆ ਜਾ ਓਏ। ਰੌਣਕ ਕਾਫੀ ਲੱਗੀ ਹੈ ਤੇ ਖਾਣ ਪੀਣ ਦਾ ਪ੍ਰਬੰਧ ਪੂਰਾ ਹੈਗਾ। ਕਿਸੇ ਨੇ ਜੂਸ ਪੀਣਾ ਹੈਗਾ, ਬਰਗਰ ਖਾਣਾ, ਪਕੌੜੇ ਖਾਣੇ ਹੈ, ਤਾਂ ਉਧਰ ਕਿਸੇ ਨੇ ਗੰਨੇ ਦਾ ਰਸ ਪੀਣਾ ਹੈਗਾ। ਤਾਂ ਗੱਡੀਆਂ ਮੋਟਰਾਂ ਸਾਰੇ ਚਾਰ ਚੁਫੇਰੇ ਚੰਗੀ ਰੌਣਕ ਲੱਗੀ ਹੈਗੀ। ਆ ਜਾ ਓਏ। ਕੀ?
ਪਰ ਇਧਰਲੇ ਪਾਸੇ ਕਹਿੰਦੇ ਨੰਬਰਦਾਰ ਹੈ, ਨੰਬਰਦਾਰ ਹੈ, ਨੰਬਰਦਾਰ ਨੇ ਕੋਸ਼ਿਸ਼ ਕੀਤੀ ਹੈ। ਮੈਚ ਕਹਿੰਦੇ ਸਿਰੇ ਦਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਇਧਰਲੇ ਪਾਸੇ ਅਗਲੀ ਰੇਡ ਸ਼ਰਤ ਕਹਿੰਦੇ ਪਾਉਣ ਲਈ ਤਿਆਰ ਹੈ। ਲੈ ਵੀ ਉਸਤਾਦ ਜੀ ਕਰਿਓ ਸਿਫਤ।
ਆਹ ਰੇਡ ਪੈ ਗਈ ਹੈ। ਸਾਹਿਬ ਵਰਗੇ ਤਿਆਰ ਹੈ, ਹਰਪ੍ਰੀਤ ਵਰਗੇ, ਹੈਪੀ ਵਰਗੇ ਚੋਬਰ, ਇਹ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਆ ਸਾਹਿਬ ਫੜ ਗਿਆ ਗੁੱਟ, ਵੱਜ ਗਿਆ ਕੈਂਚੀ, ਫੜ ਕੇ ਮਾਰੇ ਕੈਂਚੀ, ਪ੍ਰੇਮ ਝਨੇਰਾਂ ਦਾ,
ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ। ਇਹ ਆ ਸਾਹਿਬ ਕਹਿੰਦੇ ਫੱਗੂ ਵਾਲਾ ਬੱਲੇ ਬੱਲੇ ਕਰਵਾ ਗਿਆ।
ਹਾਏ
ਉੱਤੇ ਲੰਮੇ ਕੱਦ ਵਾਲਾ ਦੁੱਗਾਂ ਨੇ ਖੁਸ਼ੀ ਦਾ ਫੈਨ ਆ ਮੁੰਡਾ।
ਉਧਰ ਭਗਵੰਤ ਬਾਈ ਨਾਲ ਗਾਮਾ ਬਾਈ ਕਹਿੰਦੇ ਮੌੜ ਜਿੰਨੇ ਜੱਫੇ ਲਾਵੇਗਾ 200 ਦਿੱਤਾ ਜਾਣਾ ਹੈ। ਪਰ ਇਧਰਲੇ ਪਾਸੇ ਜੱਸੀ ਜੱਸੀ ਪਰ ਚੋਬਰ ਭੱਜ ਗਿਆ। ਅਗਲੀ ਕਬੱਡੀ ਲੈ ਵੀ ਨਵੀਂ ਕਰ ਸਰਕਲ।
ਆਓ ਸਾਹਮਣੇ ਹੈਪੀ ਭਲਵਾਨ ਨੂੰ ਯੋਰ ਯੋਰ ਮੈਚ ਸਿਰੇ ਦਾ, ਟੱਕਰ ਸਿਰੇ ਦੀ ਰਸਤਾ ਜਿਹੜਾ ਉਹ ਖਾਲੀ ਕਰ ਲਈਏ ਜੀ ਆਪਾਂ।
ਉਧਰ ਮੋੜ ਨੂੰ ਲਾ।
ਉਧਰ ਸਾਡੇ ਮਹਾਂਪੁਰਸ਼ ਜੀ ਸੰਤ ਬਾਬਾ ਵਿਵੇਕਾਨੰਦ ਜੀ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਮਹਾਂਪੁਰਸ਼ਾਂ ਦੀ ਕਿਰਪਾ ਬਹੁਤ ਵੱਡੀ ਹੈ ਔਰ 29ਵਾਂ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਸੰਤ ਬਾਬਾ ਸੁਦਾਮਾਨੰਦ ਜੀ, ਸੰਤ ਬਾਬਾ ਵਿਕਰਮਨਾਥ ਜੀ ਔਰ ਸਾਡੇ ਕਲੱਬ ਦੇ ਮੁੰਡੇ ਆ ਜੋ ਰਿਸੀਵ ਕਰਕੇ ਮਹਾਂਪੁਰਸ਼, ਬਹੁਤ ਵੱਡਾ ਧੰਨਵਾਦ ਹੈ ਸੰਤ ਬਾਬਾ ਵਿਵੇਕਾਨੰਦ ਜੀ ਵੀ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਮੁਖ ਚੋਂ ਬਾਕ ਨਿਕਲ ਗਏ ਉਹ ਵਿਰਥੇ ਨਹੀਂ ਜਾਣੇ। ਹੈਲੋ, ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਸ਼ਰਨ ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ। ਸ਼ਰਨ ਦੀ ਰੇਡ ਪੈਂਦੀ ਹੈ, ਚਾਰ ਜਾਫੀ ਹੈ ਹੈਪੀ ਵਰਗੇ, ਉਧਰਲੇ ਪਾਸੇ ਨਿੱਕੇ ਵਰਗੇ ਕਹਿੰਦੇ ਸਾਹਿਬ ਖੇਡ ਮੈਦਾਨ ਦੇ ਵਿੱਚ ਆ ਕਹਿੰਦੇ ਸਾਹਿਬ ਫੱਗੂ ਵਾਲਾ ਸਾਹਿਬ, ਇੱਕ ਪਾਸੇ ਸ਼ਰਨ, ਦੂਸਰੇ ਪਾਸੇ ਸਾਹਿਬ। ਮੇਰੇ ਮਿੱਤਰੋ ਮੁੰਡੇ ਨੇ ਕਹਿੰਦੇ ਕੈਂਪ ਵੀ ਲਾਇਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਲਾ ਤਕੜਾ ਜੱਫਾ।
ਉਹਨੇ ਕਰਾ ਲਓ ਓਪਨ ਦੇ ਫਾਈਨਲ ਤੋਂ ਪਹਿਲਾਂ ਪਹਿਲਾਂ। ਰੋੜੀ ਗੌਂਸਪੁਰੀ ਤੇ ਰੋੜੀ ਬਾਬਾ, ਇਹ ਵੀ ਟੀਮ ਗਰਾਊਂਡ ਦੇ ਬਾਹਰਲੀ ਸਾਈਡ ਰੈਡੀ ਰਵੇ। ਲਓ ਪਹਿਲੀ ਕਬੱਡੀ ਪੈ ਗਈ ਤੇ ਪਹਿਲਾ ਨੰਬਰ ਰੇਡਰ ਦੀ ਟੀਮ ਦੇ ਹਿੱਸੇ ਵਿੱਚ, ਨੰਬਰ ਦੀ ਟੀਮ ਦਾ।
ਮੰਗਾ ਜੀ ਨੋਟ ਕਰ ਲਓ, ਇਹ ਦੋ ਮੈਚ ਤੋਂ ਬਾਅਦ ਓਪਨ, ਉਸ ਤੋਂ ਬਾਅਦ ਜਿਹੜਾ ਫਾਈਨਲ ਹੋਊਗਾ ਉਹਦੇ ਵਿਚਾਲੇ ਉਹਨਾਂ ਨੂੰ ਥੋੜਾ ਰੈਸਟ ਦੇਣ ਖਾਤਰ ਫਿਰ ਦੋ ਮੈਚ
ਕਰਾਵਾਂਗੇ ਜੀ, ਮੈਂ ਇਸੇ ਕਰਕੇ ਟੀਮਾਂ ਲਾਗੇ ਕਰ ਰਿਹਾ, ਫਿਰ ਚਲੀਆਂ ਨਾ ਜਾਣ ਟੀਮਾਂ।
ਹਾਂਜੀ, ਦੱਸ ਦਿੰਦੇ ਹੋ।
ਹਾਂ, ਓਕੇ।
ਓਪਨ ਤੋਂ ਬਾਅਦ ਜਿਹੜੇ ਅਗਲੇ ਦੋ ਮੈਚ 65 ਦੇ ਹੋਣੇ ਆ, ਉਹ ਤੁਹਾਨੂੰ ਦੱਸ ਦਿੰਦੇ, ਅਨਾਉਂਸ ਕਰ ਦਿੰਦੇ।
ਲਓ ਭੜੋਲਿਆਂ ਵਾਲੀ ਵਾਲਾ ਨੌਜਵਾਨ ਇਸ ਵੇਲੇ ਕਹਿੰਦੇ ਨੰਬਰ ਦਾ ਵਾਧਾ ਕਰਦਾ ਹੋਇਆ।
ਗਲੀ ਵਾਲੇ ਸੇਵਾਦਾਰ ਨੂੰ ਬੇਨਤੀ ਹੈ ਵੀ ਢੇਰੀਆਂ ਦੇ ਹੁਣ ਚਿੱਟੀ ਗਲੀ ਪਾ ਦੇ ਭਰਾ, ਹਨੇਰਾ ਹੋ ਗਿਆ, ਹਨੇਰਾ ਹੋ ਗਿਆ। ਢੇਰੀਆਂ ਤੇ ਚਿੱਟੀ ਗਲੀ ਸਾਡਾ ਵੀਰ ਜਿਹੜਾ ਹੈ ਉਹ ਗਲੀ ਵਾਲਾ ਜ਼ਰੂਰ ਪਾ ਦੂਗਾ। ਲਓ ਸਾਹਮਣੇ ਰੇਡ ਪਈ ਹੈ, ਇਹ ਹਰਮਨ ਹੈ ਮੁੰਡਾ, ਭੜੋਲਿਆਂ ਵਾਲੀ ਪਿੰਡ ਹੈ। ਲਓ ਮੁੰਡਾ ਬਗਲਾਂ ਭਰ ਗਿਆ ਤੇ ਨੰਬਰ ਜਾਫੀਆਂ ਦਾ। ਇੱਕ ਪਾਸੇ ਮੇਜਮੈਂਟ ਪਿੰਡ ਦੀ ਟੀਮ ਖੇਡਦੀ ਹੈ, ਦੂਸਰੇ ਸਾਡਾ ਗੁਰਚਰਨ ਫੱਤਾ ਮਾਲੋ ਮੇਰਾ ਧੰਨਵਾਦ ਹੈ। ਰੇਡ ਪੈ ਗਈ ਰੇਸ਼ਮਪ੍ਰੀਤ ਨੂੰ ਗੱਲ।
ਉਧਰ ਅਜੇ ਪਾਲ ਬਾਈ ਕਹਿੰਦਾ ਜੇ ਚਰਨ ਜੱਫਾ ਲਾਉਣਾ 200 ਰੁਪਏ ਦਿੱਤਾ ਜਾਣਾ ਹੈ, ਪਰ ਆਹ ਨੌਜਵਾਨ ਕਹਿੰਦੇ ਭੜੋਲਿਆਂ ਵਾਲੀ ਵਾਲਾ ਨੱਚਦਾ ਹੀ ਆਉਂਦਾ ਹੈ। ਗੁਰਚਰਨ ਸਾਊਂਡ ਫੱਤਾ ਮਾਲ। ਘਨੌਰ ਤੇ ਥਰਾਜ ਫੱਗੂ ਤੇ ਸੂਰੇ ਵਾਲਾ ਦੋਨੋਂ ਟੀਮਾਂ ਜਿਹੜੀਆਂ ਜਲਦੀ ਖੇਡ ਮਨਾਉਣਾ ਚਾਹਣ, ਪਲੀਜ਼ ਬੇਨਤੀ ਹੈ ਜਲਦੀ ਨਾਲ ਮੇਰਾ ਵੀਰ ਫੱਗੂ ਤੇ ਸੂਰੇਵਾਲ ਨੂੰ ਲਾਸਟ ਕਾਲ, ਖੇਡ ਮੈਦਾਨਾਂ ਵੱਲ ਜਲਦੀ ਆਓ ਵੀ ਨੌਜਵਾਨੋ। ਉਧਰ ਸੰਤ ਮਹਾਂਪੁਰਸ਼ਾਂ ਦੀ ਕਹਿੰਦੇ ਬਹੁਤ ਵੱਡੀ ਅਪਰੰਪਾਰ ਕਿਰਪਾ ਹੈ ਮੇਰੇ ਵੀਰੋ। ਸੰਤ ਬਾਬਾ ਵਿਵੇਕਾਨੰਦ ਜੀ ਅੱਜ ਦੇ ਮੇਲੇ ਤੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਪੁੱਜੇ ਨੇ। ਸਾਧੂ ਸੰਤਾਂ ਦੀ ਧਰਤੀ ਹੈ, ਅੱਜ ਲੱਗੀਆਂ ਹੋਈਆਂ ਰੌਣਕਾਂ ਬਹਾਰਾਂ। ਧੰਨ ਧੰਨ ਬਾਬਾ ਨਾਗਾ ਜੀ, ਦੁਨੀਆ ਗੱਲਾਂ ਕਰਦੀ ਹੈ, ਉਹ ਦੁਨੀਆ ਤੇ ਵਡਭਾਗਾ ਬੰਦਾ ਹੈ ਜਿਹਤੇ ਰਹਿਮਤ ਤੇਰੇ ਦਰ ਦੀ ਹੈ। ਦਰ ਤੇਰੇ ਤੇ ਦੁਨੀਆ ਦੂਰੋਂ ਚੱਲ ਕੇ ਆਉਂਦੀ ਹੈ, ਚਰਨੀਂ ਸੀਸ ਝੁਕਾਉਂਦੀ ਹੈ। ਟੀਮਾਂ ਵੀ ਬੜੀਆਂ ਆਉਂਦੀਆਂ ਨੇ, ਰੇਡਾਂ ਪਾਉਂਦੀਆਂ। ਆਹ ਦੇਖਦੇ ਆ, ਮੈਨੂੰ ਲੱਗਦਾ ਵੀ ਇਹ ਇੱਥੇ ਰੱਖ। ਵਾਹ, ਢੇਰੀਆਂ ਤੇ ਕਲੀ ਪਾ ਦੇ ਚਿੱਟੀ ਭਰਾ ਬਣ ਕੇ।
ਕਰਦਾ ਮੁਕਾਬਲਾ ਲੈ ਵੀ ਕੀ ਥੋੜਾ ਪਿਆਰ ਦੇ ਨਾਲ। ਇਧਰਲੇ ਪਾਸੇ ਮੁੰਡੇ ਨੂੰ ਕਹਿੰਦੇ ਜੱਫਾ ਲੱਗਣ ਲੱਗਿਆ, ਬੱਲੇ ਬੱਲੇ ਹੋ ਰਹੀ ਹੈ, ਬਗਲ ਭਰੀ ਹੈ, ਕੈਂਚੀ ਵੱਜ ਗਈ ਤੇ ਕੀ ਇਸ਼ਾਰਾ ਹੋਵੇਗਾ ਵੀ ਨੰਬਰ ਕਿਹੜੀ ਟੀਮ ਦੇ ਹਿੱਸੇ ਵਿੱਚ ਜੁੜੂਗਾ। ਬਹੁਤ ਤਕੜਾ ਮੁਕਾਬਲਾ ਦੋ ਟੀਮਾਂ ਦਾ। ਸੂਰੇ ਵਾਲਾ ਤੇ ਜਾਲਕਲਾ ਫੱਗੂ, ਥਰਾਜ ਤੇ ਧਨੂਰ, ਇਹ ਟੀਮਾਂ ਕਬੱਡੀ ਓਪਨ ਦੇ ਗਰਾਊਂਡ ਦੇ ਲਾਗੇ ਆ ਜਾਣਗੀਆਂ ਉਦੋਂ ਬਾਅਦ।
ਸੂਰੇ ਵਾਲਾ ਤੇ ਫੱਗੂ ਦੀਆਂ। ਅਜੇ ਪਾਲ ਬਾਈ ਕਹਿੰਦਾ ਵੀ ਝੋਰੜ ਰੋਹੀ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ, 500 ਰੁਪਿਆ ਦਿੱਤਾ ਜਾਵੇ। ਰਾਜਕੁਮਾਰ ਜੀ ਜਾਣਕਾਰੀ ਦਿੰਦੇ ਆ ਸਾਡੇ। ਪਰ ਇਧਰਲੇ ਪਾਸੇ ਮੈਨੂੰ ਲੱਗਦਾ ਵੀ ਭੜੋਲਿਆਂ ਵਾਲੀ ਵਾਲਾ ਨੌਜਵਾਨ ਜੱਫਾ ਲਾਉਣ ਦੇ ਲਈ ਤਿਆਰ ਬਰ ਤਿਆਰ।
ਹਾਂ, ਇਹ ਕੋਈ ਨਹੀਂ, ਕੋਈ ਨਹੀਂ ਸ਼ਰਮਾ, ਤੂੰ ਮਾਰ ਦੇ ਮਸਲ ਭਾਈ। ਅੱਛਾ, ਲੀਡਰ ਨੂੰ ਦੇਤਾ ਸੀ ਨੰਬਰ। ਚਲੋ ਕੋਈ ਗੱਲ ਨਹੀਂ, ਉਹ ਭਾਈ ਨੰਬਰ ਤੈਨੂੰ ਮਿਲ ਗਿਆ, ਨਿਗਾਹ ਰੱਖਿਆ ਕਰ ਥੋੜੀ ਜਿਹੀ। ਰੋੜੀ ਗੌਸਪੁਰੀ ਤੇ ਰੋੜੀ ਬਾਬਾ, ਡੇਰਾ ਮੱਤੜ ਤੇ ਕਾਹਲਵਾਨ ਹਰਿਆਣਾ, ਇਹ 65 ਦੀਆਂ ਟੀਮਾਂ ਵੀ ਗਰਾਊਂਡ ਦੇ ਨੇੜੇ ਰਹਿਣ ਓਪਨ ਦੇ ਸੈਮੀਆਂ ਤੋਂ ਬਾਅਦ।
ਹਾਂਜੀ ਦੋਸਤੋ, ਤੁਸੀਂ ਆਹ ਕਬੱਡੀ ਵਾਲਾ ਅੱਗੇ ਟੂਰਨਾਮੈਂਟ ਪ੍ਰੋਗਰਾਮ ਦੇਖਿਆ ਨਾ, ਇਹ 2 ਦਿਨ ਓਪਨ ਚੱਲੇ ਆ। ਅੱਜ ਵੀ ਲਾਸਟ, 19 ਤਰੀਕ ਨੂੰ ਲਾਸਟ। ਅੱਜ ਸਪੈਸ਼ਲ ਓਪਨ ਦੇ ਮੁਕਾਬਲੇ ਹੋਣਗੇ ਤੇ ਸ਼ਾਮ 9 ਕੁ ਵੱਜ ਸਕਦੇ ਆ ਸ਼ਾਮ ਦੇ, ਤੇ ਸਾਰਾ ਦਿਨ ਚੱਲਣਗੇ। ਤੇ ਕਿਹੜੇ ਭਰਾਵਾਂ ਨੇ ਪਿਛਲੇ ਬਲੌਗ ਦੇ ਵਿੱਚ ਕਮੈਂਟ ਕੀਤੇ ਆ, ਉਹਨਾਂ ਦੇ ਨਾਂ: ਤਸਵਿੰਦਰ ਸਿੰਘ ਬੜੈਚ, ਉਹ ਵੀਰ ਦਾ ਧੰਨਵਾਦ ਕਰਦੇ ਆ, ਕਮੈਂਟ ਕੀਤਾ ਤਸਵਿੰਦਰ ਸਿੰਘ ਦਾ। ਸਿਮਰਜੀਤ ਸਿੱਧੂ ਤਾਰੂਆਣਾ, ਸਿਮਰਜੀਤ ਸਿੱਧੂ ਦਾ ਵੀਰ ਦਾ ਵੀ ਧੰਨਵਾਦ ਕਰਦੇ ਆਂਗੇ, ਉਹਨਾਂ ਨੇ ਕਮੈਂਟ ਕੀਤਾ। ਸ਼ੇਰਾ ਸਿੰਘ ਸ਼ੇਰੂ, ਉਹ ਵੀਰ ਦਾ ਵੀ ਦਿਲੋਂ ਧੰਨਵਾਦ ਕਰਦੇ ਆਂਗੇ। ਉਮੀਦ ਕਰਦਾ ਤੁਸੀਂ ਇੱਦਾਂ ਹੀ ਪਿਆਰ ਬਣਾਈ ਰੱਖੋਗੇ। ਮਿਲਦੇ ਹਾਂ ਤੁਹਾਨੂੰ ਇੱਕ ਕਬੱਡੀ ਦਾ ਹੋਰ ਦਿਖਾਉਂਦੇ ਹਾਂ ਥੋੜ੍ਹਾ ਜਿਹਾ, ਇੱਕ ਬਲੌਗ ਕਬੱਡੀ ਦਾ ਤੁਹਾਨੂੰ ਹੋਰ ਦਿਖਾਵਾਂਗੇ ਅੱਜ। ਉਦੋਂ ਤੱਕ ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।